ਵੈਸੇ ਤਾਂ ਬੈਂਕ ਕਰਮਚਾਰੀ ਬੜੇ ਹੀ ਧਿਆਨ ਨਾਲ ਆਪਣਾ ਕੰਮ ਕਰਦੇ ਹਨ, ਪਰ ਕਈ ਵਾਰ ਉਹ ਕੋਈ ਅਜਿਹਾ ਕੰਮ ਵੀ ਜਾਣੇ ਅਣਜਾਣੇ 'ਚ ਕਰ ਜਾਂਦੇ ਹਨ ਜਿਸ ਨੂੰ ਕੋਈ ਸੋਚ ਵੀ ਨਹੀਂ ਸਕਦਾ। ਅਜਿਹਾ ਇੱਕ ਮਾਮਲਾ ਗ੍ਰੇਟਰ ਨੋਇਡਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਔਰਤ ਦੀ ਮੌਤ ਮਗਰੋਂ ਉਸ ਦੇ ਅਕਾਊਂਟ 'ਚ ਇੰਨਾ ਪੈਸਾ ਆ ਗਿਆ ਕਿ ਉਸ ਨੂੰ ਗਿਣ ਸਕਣਾ ਵੀ ਲਗਭਗ ਨਾਮੁਮਕਿਨ ਹੋ ਗਿਆ। ਇਹ ਮਾਮਲਾ ਗ੍ਰੇਟਰ ਨੋਇਡਾ ਦੇ ਦਨਕੌਰ ਥਾਣਾ ਇਲਾਕੇ ਦੇ ਉੱਚੀ ਦਨਕੌਰ ਮੁਹੱਲੇ ਦਾ ਹੈ, ਜਿੱਥੇ ਕਰੀਬ ਦੋ ਮਹੀਨੇ ਪਹਿਲਾਂ ਇੱਕ ਔਰਤ ਦੀ ਮੌਤ ਹੋ ਗਈ ਸੀ। ਉਸ ਦੀ ਮੌਤ ਤੋਂ ਬਾਅਦ ਹੁਣ ਅਚਾਨਕ ਉਸਦੇ ਖਾਤੇ 'ਚ ਖ- ਖਰਬਾਂ ਰੁਪਏ ਆ ਗਏ। ਮ੍ਰਿਤਕਾ ਦੀ ਪਛਾਣ ਗਾਇਤਰੀ ਦੇਵੀ ਵਜੋਂ ਹੋਈ ਹੈ, ਜਿਸ ਦੀ ਮੌਤ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰ ਉਸਦੇ ਖਾਤੇ ਦੀ ਜਾਂਚ ਪੜਤਾਲ ਕਰਵਾ ਰਹੇ ਸਨ ਤਾਂ ਉਸਦੇ ਖਾਤੇ 'ਚ ਇੰਨੀ ਰਕਮ ਦੇਖ ਕੇ ਉਹਨਾਂ ਦੇ ਤਾਂ ਹੋਸ਼ ਹੀ ਉੱਡ ਗਏ। ਜਾਣਕਾਰੀ ਅਨੁਸਾਰ ਮ੍ਰਿਤਕਾ ਦਾ ਪੁੱਤਰ ਦੀਪਕ ਕੁਮਾਰ ਆਪਣੀ ਮ੍ਰਿਤਕ ਮਾਂ ਦੇ ਅਕਾਊਂਟ ਤੇ ਯੂਪੀਆਈ ਚਲਾ ਰਿਹਾ ਸੀ। ਇਸੇ ਦੌਰਾਨ ਉਸ ਨੂੰ ਬੈਂਕ ਵੱਲੋਂ ਇੱਕ ਮੈਸੇਜ ਆਇਆ, ਜਿਸ ਨੂੰ ਦੇਖ ਕੇ ਉਸ ਨੂੰ ਕੁਝ ਸਮਝ ਨਾ ਆਇਆ। ਉਸ ਨੂੰ ਮੈਸੇਜ ਆਇਆ ਕਿ ਉਸ ਦੀ ਮਾਂ ਦੇ ਅਕਾਊਂਟ ਟ੍ਰਾਂਸਫਰ ਹੋਏ ਹਨ। ਇਹ ਰਾਸ਼ੀ ਗਿਣਤੀ 'ਚ ਇੱਕ ਸੌ ਕੁਆਟਿਲੀਅਨ, ਇੱਕ ਸੌ ਪੈਂਤੀ ਸੈਪਟੀਲੀਅਨ, ਛੇ ਸੌ ਸੈਕਸਟੀਲੀਅਨ, ਦਸ ਕੁਆਂਟੀਲੀਅਨ, ਤੇਈ ਕੁਆਡਰੀਲੀਅਨ, ਪੰਜ ਸੌ ਸੱਠ ਟ੍ਰਿਲੀਅਨ ਦੋ ਸੌ ਨੜਿੰਨਵੇਂ ਬਣਦੀ ਹੈ। ਇਹ ਰਕਮ ਦੁਨੀਆ ਭਰ ਦੇ ਸਭ ਤੋਂ ਵੱਧ ਅਮੀਰ ਲੋਕਾਂ ਤੋਂ ਵੀ ਕਿਤੇ ਵੱਧ ਹੈ। ਇਹ ਮੈਸੇਜ ਲੈ ਕੇ ਦੀਪਕ ਜਿਵੇਂ ਹੀ ਕੋਟਕ ਮਹਿੰਦਰਾ ਬੈਂਕ ਪਹੁੰਚਿਆ ਤਾਂ ਬੈਂਕ ਵਾਲਿਆਂ ਨੇ ਰਕਮ ਦੇਖ ਕੇ ਉਸ ਦਾ ਖਾਤਾ ਫਰੀਜ਼ ਕਰ ਦਿੱਤਾ। ਉਹਨਾਂ ਕਿਹਾ ਕਿ ਮਾਮਲਾ ਆਮਦਨ ਕਰ ਵਿਭਾਗ ਨੂੰ ਸੌਂਪ ਦਿੱਤਾ ਗਿਆ ਹੈ ਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਬੈਂਕ ਨੇ ਕਿਹਾ ਕਿ ਇੰਨਾ ਵੱਡਾ ਟ੍ਰਾਂਜੈਕਸ਼ਨ ਕਿਸੇ ਵੱਡੀ ਤਕਨੀਕੀ ਗੜਬੜੀ ਕਾਰਨ ਹੋਇਆ ਹੋ ਸਕਦਾ ਹੈ ਤੇ ਕਿਸੇ ਸ਼ੱਕੀ ਫੰਡ ਟ੍ਰਾਂਸਫਰ ਵੱਲ ਵੀ ਇਸ਼ਾਰਾ ਕਰਦੀ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਨੂੰ ਵੀ ਇਸ ਮਾਮਲੇ ਦੀ ਸੂਚਨਾ ਦੇ ਦਿੱਤੀ ਗਈ ਹੈ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।